ਤੇ ਜਿਹੜੇ ਨਵੇਂ ਹੁਣ ਡਾਕਟਰ ਆਏ ਆ, ਇਮਾਨਦਾਰੀ ਨਾਲ ਕੰਮ ਕਰੋ ਤੇ ਕਾਮਯਾਬੀ ਤੁਹਾਡੇ ਪੈਰਾਂ ਨੂੰ ਚੁੰਮੇਗੀ।
ਠੀਕ ਹੈ ਜੀ। ਬਿਲਕੁਲ ਜੀ।
ਡਿਜੀਟਲ ਜ਼ਮਾਨਾ ਆ ਗਿਆ, ਮੋਬਾਈਲਾਂ ਤੇ ਹੀ ਸਾਰਾ ਕੁਝ ਗੇਮਾਂ ਖੇਡਦੇ ਆ।
ਬਿਲਕੁਲ ਜੀ।
ਆਊਟਡੋਰ ਗਰਾਊਂਡ ਵਿੱਚ ਜਾਓ, ਆਪਣੀ ਸਪੋਰਟਸ ਨੂੰ ਬੜਾਵਾ ਦਿਓ, ਪੂਰਾ ਖੇਡੋ, ਆਪਣੀ ਲਾਈਫ ਹੀ ਇੱਦਾਂ ਦੀ ਬਣਾਓ ਕਿ ਡਾਕਟਰ ਕੋਲ ਜਾਣਾ ਨਹੀਂ ਪਵੇ।
ਬਿਲਕੁਲ ਜੀ। ਜਿੱਦਾਂ ਗਰਾਉਂਡਾ ਦੇ ਵਿੱਚ ਰਸ਼ ਘੱਟ ਤੇ ਹਸਪਤਾਲਾਂ ਵੱਲ ਰਸ਼ ਜ਼ਿਆਦਾ ਹੋ ਗਿਆ।
ਬਿਲਕੁਲ ਬਿਲਕੁਲ, ਜਿਹੜਾ ਬੰਦਾ ਗਰਾਊਂਡ ਵਿੱਚ ਚੱਲ ਜਾਂਦਾ ਉਹ ਹਸਪਤਾਲ ਨਹੀਂ ਆਉਂਦਾ, ਉਹ ਜਿਹੜਾ ਹਸਪਤਾਲ ਆ ਜਾਂਦਾ ਉਹ ਗਰਾਊਂਡ 'ਚ ਨਹੀਂ ਜਾਂਦਾ।
ਬਿਲਕੁਲ ਜੀ। ਬਿਲ- ਹਾਂਜੀ।
ਐਡੀ ਵੱਡੀ ਗਰਾਊਂਡ ਆ ਟਾਂਡੇ ਦੀ, ਕਾਲਜ ਦੀ ਵੀ ਤੇ ਸਕੂਲ ਦੀ ਵੀ, ਤੇ ਵਿੱਚੋਂ ਬੰਦੇ ਕਿੰਨੇ, ਬੱਚੇ ਕਿੰਨੇ, ਦਸ ਵੀਹ ਖੇਡਦੇ ਹੁੰਦੇ।
ਬਿਲਕੁਲ ਜੀ, ਬਿਲਕੁਲ। ਦਸ ਵੀ ਬਿਲਕੁਲ।
ਜਿਸ ਵੇਲੇ ਅਸੀਂ ਬਚਪਨ 'ਚ ਇਹਨਾਂ ਗਰਾਊਂਡਾਂ ਵਿੱਚ ਹੀ ਖੇਡੇ ਆ, ਜਗ੍ਹਾ ਨਹੀਂ ਹੁੰਦੀ ਸੀ, ਆਪਸ ਵਿੱਚ ਲੜਦੇ ਹੁੰਦੇ ਸੀ ਵੀ ਇਹ ਇਹ ਸੈੱਟ ਮੇਰਾ।
ਹਾਂਜੀ। ਬਿਲਕੁਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਦੋਸਤਾਂ ਨੂੰ, ਗਰੀਬਾਂ ਦਾ ਮਸੀਹਾ ਡਾਕਟਰ ਕੇਵਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ,
ਸਾਡੇ ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ।
thank you.
ਸਾਡੇ ਦੇਖਣ ਵਾਲੇ ਵੀਡੀਓ ਦੇਖਦੇ ਪਏ ਆ, ਇੱਕ ਵਾਰੀ ਤੁਸੀਂ ਆਪਣੇ ਬਾਰੇ ਸਾਡੇ ਦੇਖਣ ਵਾਲਿਆਂ ਨੂੰ ਜ਼ਰੂਰ ਦੱਸ ਦਿਓ।
ਮੈਂ doctor Kewal Singh, deputy director health Punjab retired. ਸਾਰਿਆਂ ਦਾ ਮੈਂ welcome ਕਰਦਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਹੈ ਜੀ।
ਤੁਸੀਂ ਸਾਰੇ ਮੈਨੂੰ ਚੰਗੀ ਤਰ੍ਹਾਂ ਜਾਣਦੇ ਹੋ ਕਿਉਂਕਿ ਮੈਂ ਪਿਛਲੇ ਪੈਂਤੀ ਸਾਲਾਂ ਤੋਂ ਹੈਲਥ ਸਰਵਿਸਿਜ਼ ਦੇ ਰਿਹਾ। ਪਹਿਲਾਂ ਮੈਂ ਗਵਰਨਮੈਂਟ ਡਾਕਟਰ ਸੀ, ਹੁਣ ਮੇਰਾ ਆਪਣਾ ਹਸਪਤਾਲ ਹੈ ਤੇ ਮੈਂ ਲੋਕਾਂ ਨੂੰ ਸਿਹਤ ਪ੍ਰਤੀ ਜਾਗਰੂਕ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਆਪਣਾ ਪੂਰਾ ਖਿਆਲ ਰੱਖੋ, ਖਾਸ ਕਰਕੇ ਸਫਾਈ ਦਾ ਖਿਆਲ ਰੱਖੋ, ਖਾਣ ਪੀਣ ਦਾ ਖਿਆਲ ਰੱਖੋ, ਕਿਉਂਕਿ ਬਹੁਤ ਜ਼ਿਆਦਾ ਚੇਂਜਸ ਆ ਗਈਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਜਿਹੜੇ ਖਾਣ ਪੀਣ ਦਾ ਉਹ ਬਹੁਤ ਜ਼ਿਆਦਾ ਚੇਂਜਸ ਆ ਗਈਆਂ, ਪੀਜ਼ੇ ਬਰਗਰ ਆ ਗਏ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਸਾਡੀ ਆਪਣੀ ਜਿਹੜੀ ਹੈਲਦੀ ਡਾਈਟ ਆ, ਸਾਡੀ ਜਿਹੜੀ ਵਿਰਸਾ ਆ, ਉਹ ਸਾਰਾ ਅਸੀਂ ਭੁੱਲ ਚੁੱਕੇ ਆ।
ਭੁੱਲ ਚੁੱਕੇ ਹਾਂ ਜੀ, ਬਿਲਕੁਲ।
ਤੇ ਜੇਕਰ ਅਸੀਂ ਆਪਣੇ ਵਿਰਸੇ ਤੋਂ ਦੂਰ ਚੱਲ ਜਾਵਾਂਗੇ ਤਾਂ ਅਸੀਂ ਬਿਮਾਰ ਹੋ ਜਾਵਾਂਗੇ।
ਠੀਕ ਹੈ ਜੀ।
ਜਿਸ ਮਿੱਟੀ ਵਿੱਚ ਅਸੀਂ ਜੰਮੇ ਪਲੇ ਆ, ਉਸ ਮਿੱਟੀ ਦਾ ਖਿਆਲ ਰੱਖੋ, ਸਰਵਿਸ ਜਿੱਥੇ ਮਰਜ਼ੀ ਕਰੋ, ਲੇਕਿਨ ਆਪਣੀ ਮਿੱਟੀ ਨਾਲ ਜੁੜੇ ਰਹੋ, ਠੀਕ ਹੈ।
ਬਿਲਕੁਲ ਜੀ। ਹਾਂਜੀ। ਬਿਲਕੁਲ ਜੀ, ਬਿਲਕੁਲ।
ਤੇ ਜਿਹੜੇ ਨਵੇਂ ਹੁਣ ਡਾਕਟਰ ਆਏ ਆ, ਉਹਨਾਂ ਨੂੰ ਵੀ ਗੁਜ਼ਾਰਿਸ਼ ਕਰਦਾ ਵੀ ਪੂਰੀ ਇਮਾਨਦਾਰੀ ਨਾਲ, ਤਨਦੇਹੀ ਨਾਲ ਕੰਮ ਕਰੋ, ਇਮਾਨਦਾਰੀ ਨਾਲ ਕੰਮ ਕਰੋ ਤੇ ਕਾਮਯਾਬੀ ਤੁਹਾਡੇ ਪੈਰਾਂ ਨੂੰ ਚੁੰਮੇਗੀ।
ਹਾਂਜੀ। ਠੀਕ ਹੈ ਜੀ। ਬਿਲਕੁਲ ਜੀ।
ਜੇਕਰ ਤੁਸੀਂ ਬਿਲਕੁਲ ਇਮਾਨਦਾਰ ਹੋ, ਗਰੀਬ ਲੋਕਾਂ ਨੂੰ ਦੀ ਸੇਵਾ ਕਰਦੇ ਹੋ ਔਰ ਸੱਚੇ ਮਨ ਨਾਲ ਆਪਣਾ ਕੰਮ ਕਰਦੇ ਹੋ, ਤੇ ਕਾਮਯਾਬੀ ਆਪਣੇ ਆਪ ਤੁਹਾਡੇ ਮਗਰ ਮਗਰ ਘੁੰਮੇਗੀ।
ਬਿਲਕੁਲ ਜੀ।
ਤੇ ਮੇਰੀ ਇਹੀ ਲੋਕਾਂ ਨੂੰ ਗੁਜ਼ਾਰਿਸ਼ ਹੈ, ਨਵੀਂ ਜਨਰੇਸ਼ਨ ਵੀ ਗੁਜ਼ਾਰਿਸ਼ ਹੈ।
ਬਿਲਕੁਲ ਜੀ, ਬਿਲਕੁਲ।
ਨਵੀਂ ਜਨਰੇਸ਼ਨ ਜਿਹੜੀ ਜਿਹੜੀ ਕਿ ਇੱਕ ਡਿਜੀਟਲ ਜ਼ਮਾਨਾ ਆ ਗਿਆ, ਮੋਬਾਈਲਾਂ ਤੇ ਹੀ ਸਾਰਾ ਕੁਝ ਗੇਮਾਂ ਖੇਡਦੇ ਆ, ਹਾਕੀ, ਫੁੱਟਬਾਲ, ਸਾਰਾ ਕੁਝ ਮੋਬਾਈਲਾਂ ਤੇ ਆ ਗਿਆ।
ਬਿਲਕੁਲ ਜੀ। ਬਿਲਕੁਲ ਜੀ।
ਥੋੜ੍ਹੀਆਂ ਆਊਟਡੋਰ ਐਕਟੀਵਿਟੀ ਕਰੋ, ਆਊਟਡੋਰ ਗਰਾਊਂਡ ਵਿੱਚ ਜਾਓ, ਆਪਣੀ ਸਪੋਰਟਸ ਨੂੰ ਬੜਾਵਾ ਦਿਓ, ਪੂਰਾ ਖੇਡੋ, ਤਾਂ ਹੀ ਤੰਦਰੁਸਤੀ ਆਏਗੀ।
ਬਿਲਕੁਲ ਜੀ।
ਇਕੱਲੀ ਤੰਦਰੁਸਤੀ ਦਵਾਈਆਂ ਦੇ ਨਾਲ ਥੋੜ੍ਹਾ ਆ ਜਾਣੀ ਜਾਂ ਡਾਕਟਰ ਕੋਲ ਜਾਣ ਨਾਲ ਥੋੜ੍ਹਾ ਆ ਜਾਣੀ।
ਬਿਲਕੁਲ ਜੀ, ਬਿਲਕੁਲ।
ਤੇ ਆਪਣੀ ਲਾਈਫ ਹੀ ਇੱਦਾਂ ਦੀ ਬਣਾਓ ਕਿ ਡਾਕਟਰ ਕੋਲ ਜਾਣਾ ਨਹੀਂ ਪਵੇ, ਠੀਕ ਹੈ।
ਬਿਲਕੁਲ ਜੀ, ਬਿਲਕੁਲ।
ਆਪਣਾ ਰਹਿਣ ਦਾ ਸਟਾਈਲ ਥੋੜ੍ਹਾ ਜਿੱਦਾਂ ਪੁਰਾਣੇ ਸਟਾਈਲ ਨਾਲ ਸਾਡੇ ਬਜ਼ੁਰਗਾਂ ਨੇ ਸੌ ਸੌ ਸਾਲ ਜੀਏ, ਕੋਈ ਬਿਮਾਰੀ ਨਹੀਂ ਲਈ, ਕਿਸੇ ਡਾਕਟਰ ਕੋਲ ਨਹੀਂ ਗਏ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ।
ਉਹੀ ਸਟਾਈਲ ਜਿਹੜਾ ਇੱਕ ਵਾਰੀ ਆਪਣਾ ਜੇਕਰ ਅਪਣਾ ਲਈਏ ਤਾਂ ਫਿਰ ਹਰ ਹਾਲਤ ਵਿੱਚ ਅਸੀਂ ਕਾਮਯਾਬ ਹੋਵਾਂਗੇ।
ਠੀਕ ਹੈ।
ਜੇ ਸਾਡੇ ਕੋਲ ਤੰਦਰੁਸਤੀ ਹੋਏਗੀ ਤੇ ਅਸੀਂ ਤਰੱਕੀ ਕਰਾਂਗੇ, ਜੇ ਤੰਦਰੁਸਤੀ ਨਾ ਹੋਈ ਤਾਂ ਫਿਰ ਅਸੀਂ ਤਰੱਕੀ ਕਿੱਥੋਂ ਕਰਨੀ?
ਹਾਂਜੀ। ਬਿਲਕੁਲ ਜੀ।
ਇਸ ਕਰਕੇ ਤੰਦਰੁਸਤੀ ਸਭ ਤੋਂ ਪਹਿਲੇ ਨੰਬਰ ਤੇ ਚਾਹੀਦੀ।
ਹਾਂਜੀ। ਜਿੱਦਾਂ ਗਰਾਉਂਡਾ ਦੇ ਵਿੱਚ ਰਸ਼ ਘੱਟ ਤੇ ਹਸਪਤਾਲਾਂ ਵੱਲ ਰਸ਼ ਜ਼ਿਆਦਾ ਹੋ ਗਿਆ।
ਬਿਲਕੁਲ ਬਿਲਕੁਲ, ਜਿਹੜਾ ਬੰਦਾ ਗਰਾਊਂਡ ਵਿੱਚ ਚੱਲ ਜਾਂਦਾ ਉਹ ਹਸਪਤਾਲ ਨਹੀਂ ਆਉਂਦਾ, ਉਹ ਜਿਹੜਾ ਹਸਪਤਾਲ ਆ ਜਾਂਦਾ ਉਹ ਗਰਾਊਂਡ 'ਚ ਨਹੀਂ ਜਾਂਦਾ, ਠੀਕ ਹੈ।
ਬਿਲਕੁਲ ਜੀ।
ਇਸ ਕਰਕੇ ਦੋਨੇ ਕੰਟਰਾਸਟ ਹੀ ਆ।
ਬਿਲਕੁਲ ਜੀ, ਬਿਲਕੁਲ।
ਤੇ ਮੈਂ ਕਹੂੰਗਾ ਵੀ ਤੁਸੀਂ ਆਪ ਹੀ ਪ੍ਰੈਫਰ ਕਰ ਲਓ ਕਿ ਤੁਸੀਂ ਹਸਪਤਾਲ ਜਾਣਾ ਚਾਹੁੰਦੇ ਹੋ ਜਾਂ ਗਰਾਊਂਡ ਵਿੱਚ ਜਾਣਾ ਚਾਹੁੰਦੇ ਹੋ, ਇਹ ਤੁਹਾਨੂੰ ਫੈਸਲਾ ਆਪਣਾ ਆਪ ਕਰਨਾ ਪੈਣਾ ਹੈ।
ਹਾਂਜੀ। ਹਾਂਜੀ। ਹਾਂਜੀ।
ਤੇ ਵੈਸੇ ਮੈਂ ਹੁਣ ਦੇਖਿਆ ਵੀ ਬੱਚੇ ਜਿਹੜੇ ਆ ਅਸੀਂ ਗਰਾਊਂਡ ਵਿੱਚ ਜਾਂਦੇ ਹਾਂ, ਐਡੀ ਵੱਡੀ ਗਰਾਊਂਡ ਆ ਟਾਂਡੇ ਦੀ, ਕਾਲਜ ਦੀ ਵੀ ਤੇ ਸਕੂਲ ਦੀ ਵੀ, ਤੇ ਵਿੱਚੋਂ ਬੰਦੇ ਕਿੰਨੇ, ਬੱਚੇ ਕਿੰਨੇ, ਦਸ ਵੀਹ ਖੇਡਦੇ ਹੁੰਦੇ।
ਬਿਲਕੁਲ। ਹਾਂਜੀ। ਬਿਲਕੁਲ ਜੀ, ਬਿਲਕੁਲ। ਦਸ ਵੀ ਬਿਲਕੁਲ ਜੀ, ਬਿਲਕੁਲ।
ਜਿਸ ਵੇਲੇ ਅਸੀਂ ਬਚਪਨ 'ਚ ਇਹਨਾਂ ਗਰਾਊਂਡਾਂ ਵਿੱਚ ਹੀ ਖੇਡੇ ਆ, ਜਗ੍ਹਾ ਨਹੀਂ ਹੁੰਦੀ ਸੀ, ਆਪਸ ਵਿੱਚ ਲੜਦੇ ਹੁੰਦੇ ਸੀ ਵੀ ਇਹ ਇਹ ਸੈੱਟ ਮੇਰਾ ਆ, ਇਹ ਏਰੀਆ ਮੇਰਾ, ਇਹ ਮੇਰਾ ਏਰੀਆ ਹੈ, ਇੱਥੇ ਅਸੀਂ ਬਾਸਕਟਬਾਲ ਖੇਡਣਾ, ਇੱਥੇ ਕਬੱਡੀ ਖੇਡਣੀ, ਲੜਾਈ ਹੁੰਦੀ ਸੀ।
ਹਾਂਜੀ। ਬਿਲਕੁਲ ਜੀ। ਹਾਂਜੀ, ਇਹ ਮੇਰਾ ਲੜਾਈ ਹੋ ਜਾਂਦੀ ਹੁੰਦੀ ਹੈ। ਹਾਂਜੀ ਹਾਂਜੀ।
ਸਾਰੇ ਦੇ ਸਾਰੇ ਬੱਚੇ ਗਰਾਊਂਡ ਵਿੱਚ ਆਉਂਦੇ ਸੀ, ਚਾਹੇ ਕੋਈ ਖੇਡਦਾ ਸੀ ਚਾਹੇ ਨਹੀਂ ਖੇਡਦਾ ਸੀ, ਗਰਾਊਂਡ ਵਿੱਚ ਆਉਂਦੇ ਸੀ।
ਹਾਂਜੀ। ਬਿਲਕੁਲ।
ਲੇਕਿਨ ਹੁਣ ਬੱਚੇ ਦਿਸਦੇ ਨਹੀਂ, ਗਰਾਊਂਡਾਂ ਖਾਲੀ ਦਿਸ ਰਹੀਆਂ, ਜਿਹੜਾ ਇੱਕ ਬੈਡ ਇਫੈਕਟ ਸਾਡੇ ਤੇ ਹੋ ਰਿਹਾ, ਸਾਡੀ ਤੰਦਰੁਸਤੀ ਤੇ ਬੈਡ ਇਫੈਕਟ ਹੋ ਰਿਹਾ, ਬਹੁਤ ਇੱਕ ਚੰਗਾ ਸਾਈਨ ਨਹੀਂ ਹੈ।
ਦਿਸਦੇ ਨਹੀਂ। ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ।
ਤੇ ਇਸ ਕਰਕੇ ਮੈਂ ਬੱਚਿਆਂ ਨੂੰ ਖਾਸ ਕਰਕੇ ਕਹੂੰਗਾ ਕਿ ਤੁਸੀਂ ਗਰਾਊਂਡ ਵਿੱਚ ਆਓ, ਖੇਡੋ, ਸਪੋਰਟਸ ਨਾਲ ਪੂਰਾ ਪਿਆਰ ਕਰੋ ਔਰ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਆਪਣੇ ਨਾਮ, ਆਪਣੇ ਨਾਮ, ਆਪਣਾ ਨਾਮ, ਆਪਣੇ ਟਾਂਡੇ ਦਾ ਨਾਮ, ਆਪਣੇ ਪੰਜਾਬ ਦਾ ਨਾਮ, ਦੇਸ਼ ਦਾ ਨਾਮ ਰੌਸ਼ਨ ਕਰੋ।
ਹਾਂਜੀ। ਠੀਕ ਹੈ ਜੀ। ਦਾ ਨਾਮ। ਬਿਲਕੁਲ ਜੀ ਬਿਲਕੁਲ।
ਇਹੀ ਮੇਰੀ ਗੁਜ਼ਾਰਿਸ਼ ਹੈ ਸਾਰੇ ਏਰੀਆ ਨੂੰ, ਟਾਂਡੇ ਏਰੀਆ ਨੂੰ।
ਠੀਕ ਹੈ ਜੀ।
ਤੇ ਵੈਸੇ ਵੀ ਤੁਸੀਂ ਗਰੀਬਾਂ ਦੀ ਸਹਾਇਤਾ ਕਰੋ, ਜਿੱਥੇ ਤੁਸੀਂ ਚਾਰ ਪੈਸੇ ਉੱਦਾਂ ਹੀ ਖਰਚ ਦਿੰਦੇ, ਬੈਠੇ ਬੈਠੇ ਹੀ ਖਰਚ ਦਿੰਦੇ, ਉਹੀ ਪੈਸੇ ਕਿਤੇ ਵਧੀਆ ਜਗ੍ਹਾ ਲੱਗ ਜਾਣ।
ਹਾਂਜੀ ਹਾਂਜੀ।
ਬਹੁਤ ਸਾਰੀ ਹਜੇ ਤੱਕ ਵੀ ਗਰੀਬ ਜਨਤਾ ਹੈਗੀ ਆ ਜਿਨ੍ਹਾਂ ਨੂੰ ਤੁਸੀਂ ਚਾਹੇ ਹਸਪਤਾਲ ਤੱਕ ਪਹੁੰਚਾ ਦਿਓ, ਕਿਸੇ ਗਰੀਬ ਨੂੰ ਹਸਪਤਾਲ ਤੱਕ ਪਹੁੰਚਾ ਦਿਓ, ਕਿਸੇ ਨੂੰ ਕੋਈ ਦਵਾਈ ਲੈ ਕੇ ਦੇ ਦਿਓ, ਬਹੁ ਕਿਸੇ ਨੂੰ ਐਂਬੂਲੈਂਸ ਤੱਕ ਵੱਡੇ ਹਸਪਤਾਲ ਤੱਕ ਲੈ ਕੇ ਚਲੋ, ਇਹ ਵੀ ਸੇਵਾ ਹੀ ਹੈ।
ਬਿਲਕੁਲ ਜੀ ਬਿਲਕੁਲ। ਹਾਂਜੀ। ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ।
ਸੇਵਾ ਜ਼ਰੂਰੀ ਨਹੀਂ ਵੀ ਪੈਸੇ ਨਾਲ ਹੀ ਹੋਣੀ, ਤੁਸੀਂ ਉਹਨਾਂ ਨਾਲ ਵੈਸੇ ਹੀ ਚਾਰ ਗੱਲਾਂ ਬੈਠ ਕੇ ਕਰ ਲਓ, ਹਮਦਰਦੀ ਕਰ ਲਓ ਵੀ ਤੁਹਾਡੇ ਨਾਲ ਕੀ ਹੈ, ਹਾਲ ਚਾਲ ਕੀ ਹੈ।
ਬਿਲਕੁਲ ਜੀ ਬਿਲਕੁਲ। ਹਾਂਜੀ।
ਬਜ਼ੁਰਗ ਅੱਜ ਅੱਜ ਕੱਲ੍ਹ ਇਕੱਲਾਪਨ ਬਹੁਤ ਮਹਿਸੂਸ ਕਰ ਰਹੇ ਆ।
ਬਿਲਕੁਲ ਜੀ ਬਿਲਕੁਲ।
ਵੱਡੀਆਂ ਵੱਡੀਆਂ ਕੋਠੀਆਂ ਬਣਾ ਲਈਆਂ, ਬ- ਬੱਚੇ ਬਾਹਰ ਆ ਤੇ ਅੰਦਰ ਕੌਣ ਰਹਿ ਰਿਹਾ?
ਹਾਂਜੀ। ਹਾਂਜੀ ਹਾਂਜੀ।
ਇੱਕ ਬੁੜਾ ਇੱਕ ਬੁੜੀ।
ਠੀਕ ਹੈ ਜੀ। ਬਿਲਕੁਲ ਜੀ ਬਿਲਕੁਲ।
ਮੈਂ ਇਹੀ ਸ਼ਬਦ ਸ਼ਬਦ ਮੈਂ ਇਹੀ ਬੋਲੂੰਗਾ, ਕਿਉਂਕਿ ਉਹ ਹੈ ਹੀ ਐਕਚੁਅਲੀ ਬੁੱਢਾ ਬੁੱਢੀ, ਉਹਨਾਂ ਨੂੰ ਕੋਈ ਬਜ਼ੁਰਗ ਨੂੰ ਕੋਈ ਪੁੱਛਣ ਵਾਲਾ ਹੈ ਨਹੀਂ, ਠੀਕ ਆ, ਕੋਈ ਲਿਜਾਣ ਵਾਲਾ ਹੈ ਨਹੀਂ।
ਨਹੀਂ ਨਹੀਂ, ਸਹੀ ਹੈ ਜੀ। ਬਿਲਕੁਲ ਜੀ। ਹਾਂਜੀ।
ਹੁਣ ਅਸੀਂ ਪਿੱਛੇ ਜਿਹੇ ਕੈਂਪ ਲਗਾਇਆ ਸੀ, ਸਾਡੇ ਕੋਲ ਗਰੀਬ ਜਨਤਾ ਤੇ ਚਲੋ ਆਂਦੀ ਆ, ਮੋਤੀਏ ਦੇ ਆਪਰੇਸ਼ਨ ਕਰਵਾਉਣ ਲਈ ਲੈਂਡਲੋਰਡ ਬੰਦੇ ਆਏ।
ਬਿਲਕੁਲ ਜੀ ਬਿਲਕੁਲ। ਹਾਂਜੀ। ਠੀਕ ਹੈ ਜੀ।
ਅਸੀਂ ਕਿਹਾ ਤੁਸੀਂ ਤਾਂ ਕਰਵਾ ਸਕਦੇ ਆ, ਅਸੀਂ ਤੁਹਾਡਾ ਕੈਂਪ ਵਿੱਚ ਨਹੀਂ ਕਰਨਾ, ਤੁਸੀਂ ਤਾਂ ਹੁਣ ਕਰੋੜਾਂਪਤੀ ਆ, ਤੁਹਾਡੇ ਕੋਲ ਤਾਂ ਇੰਨੇ ਪੈਸੇ, ਅੱਗੇ ਮਹਿਲ ਤੁਹਾਡੇ ਦੇਖੇ, ਤੁਸੀਂ ਮਹਿਲਾਂ ਵਿੱਚ ਰਹਿੰਦੇ ਆ, ਤੇ ਤੁਸੀਂ ਤਾਂ ਕੈਂਪ ਵਿੱਚ ਨਾ ਨਾ ਕਰਾਓ ਕੈਂਪ, ਤੁਸੀਂ ਕਿਸੇ ਹੋਰ ਦੀ ਅਹ, ਨਾ ਨਾ ਮ- ਕਰੋ।
ਅੱਛਾ। ਠੀਕ ਹੈ ਜੀ। ਬਿਲਕੁਲ ਜੀ ਬਿਲਕੁਲ।
ਉਹ ਕਹਿੰਦੇ ਵੀ ਸਾਡੇ ਕੋਲ ਸਭ ਕੁਝ ਹੈਗਾ, ਸਾਨੂੰ ਲਿਆਉਣਾ ਕਿੰਨਾ, ਲਿਜਾਣਾ ਕਿੰਨਾ, ਬਾਅਦ ਚ ਕਿੰਨ ਦੇਖਣਾ, ਉਹ ਤੁਸੀਂ ਦੱਸੋ।
ਠੀਕ ਹੈ ਜੀ। ਹਾਂਜੀ ਹਾਂਜੀ। ਬਿਲਕੁਲ।
ਮੈਂ ਕਿਹਾ ਅਸੀਂ ਵਾਕਈ। ਫਿਰ ਅਸੀਂ ਉਸ ਤੋਂ ਬਾਅਦ ਉਹ ਉਹ ਘਟਨਾ ਤੋਂ ਬਾਅਦ ਅਸੀਂ ਨਹੀਂ ਪੁੱਛਿਆ ਕਿਸੇ ਨੂੰ ਵੀ ਤੁਸੀਂ ਕੋਈ ਬਿਲੋਂਗ ਕਰ, ਜਿਹੜਾ ਕੈਂਪ ਵਿੱਚ ਆ ਜਾਂਦਾ it means ਉਹ ਨੀਡੀ ਪਰਸਨ ਆ, ਚਾਹੇ ਅਮੀਰ ਆ ਚਾਹੇ ਗਰੀਬ ਆ।
ਠੀਕ ਆ।
ਤੇ ਉਸ ਤੋਂ ਬਾਅਦ ਅਸੀਂ ਆਪਣੇ ਸੁਸਾਇਟੀ ਦੇ ਵਿੱਚ ਸਹੂਲਤ ਰੱਖ ਲਈ ਵੀ ਮਰੀਜ਼ ਨੂੰ ਲੈ ਕੇ ਵੀ ਆਉਣਾ ਘਰੋਂ, ਛੱਡ ਕੇ ਵੀ ਆਉਣਾ।
ਤੇ ਛੱਡ ਕੇ ਵੀ ਆਉਣਾ।
ਇਹੀ ਐਂਬੂਲੈਂਸ ਸਪੈਸ਼ਲ ਇੱਕ ਰੱਖ ਲਈ। ਸਾਡਾ ਵਿਜ਼ਨ ਕੇਅਰ ਵੈਲਫੇਅਰ ਸੁਸਾਇਟੀ ਹੈਗੀ, ਉਹਦਾ ਪ੍ਰਧਾਨ ਮੈਂ ਆ।
ਠੀਕ ਹੈ।
ਹੁਣ ਪਿਛਲੇ ਅਸੀਂ ਤਿੰਨ ਚਾਰ ਸਾਲਾਂ ਵਿੱਚ, ਤਿੰਨ ਚਾਰ ਸਾਲਾਂ 'ਚ ਬਣੀ ਮੈਨੂੰ ਹੋ ਗਏ ਆ, ਮੈਨੂੰ ਰਿਟਾਇਰਮੈਂਟ ਹੋਏ ਨੂੰ ਤਿੰਨ ਚਾਰ ਸਾਲ ਹੋ ਗਏ।
ਠੀਕ ਹੈ ਜੀ।
ਉਹਦੇ ਵਿੱਚ ਅਸੀਂ ਕਰੀਬ ਕਰੀਬ ਅਹ, ਤਿੰਨ ਕੁ ਹਜ਼ਾਰ ਆਪਰੇਸ਼ਨ ਕਰਵਾ ਚੁੱਕੇ ਹਾਂ ਕੈਟਰੈਕਟ ਦੇ, ਮੋਤੀਏ ਦੇ ਆਪਣੇ ਏਰੀਏ ਦੇ, ਤੇ ਤੀਹ ਚਾਲੀ ਕੈਂਪ ਵੀ ਅਸੀਂ ਲਵਾ ਚੁੱਕੇ ਹਾਂ।
ਠੀਕ ਹੈ। ਓਕੇ ਜੀ। ਠੀਕ ਹੈ ਜੀ।
ਤੇ ਇਸ ਕਰਕੇ ਸਾਰਾ ਕੁਝ ਹੀ ਚੱਲਦਾ ਹੌਲੀ ਹੌਲੀ। ਹਾਂ ਠੀਕ।
ਬਿਲਕੁਲ ਜੀ ਬਿਲਕੁਲ। ਠੀਕ ਹੈ।
ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਚੈਨਲ ਵਾਲਿਆਂ ਦਾ।
ਤੁਹਾਡਾ ਵੀ।
ਯਾਰ ਟਾਂਡੇ ਤੋਂ ਵਾਕਈ ਤੁਸੀਂ ਯਾਰ ਆ, ਤੁਸੀਂ ਬਹੁਤ ਮਿਹਨਤ ਕਰਦੇ ਹੋ, ਮਿਹਨਤ ਦਾ ਫਲ ਤੁਹਾਨੂੰ ਮਿਲੇਗਾ, ਅੱਜ ਨਹੀਂ ਕੱਲ ਨਹੀਂ, ਪ੍ਰਮਾਤਮਾ ਦੇ ਦਰ ਦੇਰ ਹੈ ਅੰਧੇਰ ਨਹੀਂ, ਮਿਲੇਗਾ, ਹਰ ਹਾਲਤ ਵਿੱਚ ਮਿਲੇਗਾ।
ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਜਿਹੜੀ ਮਿਹਨਤ ਕਰਦੇ ਹੋ, ਤੁਸੀਂ ਇਦਾਂ ਦੀਆਂ ਜਿਹੜੀਆਂ ਚੰਗੀਆਂ ਚੰਗੀਆਂ ਇੰਟਰਵਿਊ ਲੋਕਾਂ ਤੱਕ ਪਹੁੰਚਾਉਂਦੇ ਹੋ।
ਹਾਂਜੀ ਹਾਂਜੀ। ਬਿਲਕੁਲ ਜੀ।
ਇੰਟਰਵਿਊ ਮੀਨਸ ਵੀ ਕੋਈ ਵੀ ਗੱਲ ਸੱਚੀ ਸੁੱਚੀ ਗੱਲ ਜਿਹੜੀ ਲੋਕਾਂ ਤੱਕ ਪਹੁੰਚਾਉਂਦੇ ਹੋ, ਜ਼ਰੂਰੀ ਵੀ ਹੈ।
ਹਾਂਜੀ ਹਾਂਜੀ। ਸੱਚੀ ਸੱਚੀ। ਠੀਕ ਹੈ ਜੀ।
ਲੇਕਿਨ ਅੱਜ ਕੱਲ੍ਹ ਜਿਹੜਾ ਗਲਤ ਮੀਡੀਆ ਆ ਗਿਆ, ਲੋਕੀ ਬੱਚੇ ਜਿਹੜੇ ਚੈਨਲ ਹੋਰ ਟਾਈਪ ਦੇ ਦੇਖਣ ਲੱਗ ਪਏ, ਜਿਨ੍ਹਾਂ ਨਾਲ ਮਿਸਗਾਈਡ ਹੋ ਜਾਂਦੇ, ਉਹ ਤਾਂ ਹੀ ਠੀਕ ਹੋਣੇ ਜੇਕਰ ਅਸੀਂ ਚੰਗੇ ਚੰਗੇ ਚੈਨਲ ਚਲਾ ਕੇ ਚੰਗੀਆਂ ਚੰਗੀਆਂ ਗੱਲਾਂ ਦੱਸਾਂਗੇ, ਤਾਂ ਹੀ ਸਾਡੀ ਕਾਮਯਾਬੀ ਹੋਏਗੀ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ।
Thank you ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। Thank you.